ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਦਾ ਬਹੁਤ ਸ਼ੋਰ ਮਚਾਇਆ ਵਿਕਾਊ ਮੀਡੀਆ ਨੇ ਔਰ ਵੋਕਰ ਪਾਰਟੀ ਦੇ ਜਿਹੜੇ ਫਰਸਟ੍ਰੇਟਡ ਲੀਡਰਸ ਨੇ, ਜਿਹੜੇ ਹਤਾਸ਼ ਨੇ, ਮਾਯੂਸ ਨੇ, ਉਹਨਾਂ ਨੇ ਬਹੁਤ ਹਰ ਕਿਸਮ ਦਾ ਝੂਠ ਬੋਲਿਆ ਕਿ ਖਹਿਰੇ ਨੂੰ ਵੱਡਾ ਝਟਕਾ, ਹਾਈ ਕੋਰਟ ਨੇ ਪਟੀਸ਼ਨ ਕਰਤੀ ਰੱਦ, ਖਹਿਰੇ ਦੀ ਐਂਟੀਸਿਪੇਟਰੀ ਬੇਲ ਹੋਈ ਰੱਦ, ਅਰੈਸਟ ਕਿਸੇ ਵੀ ਮੌਕੇ। ਔਰ ਕੁਝ ਤਾਂ ਕਮਲੇ ਬੰਦੇ ਆਮ ਆਦਮੀ ਪਾਰਟੀ ਦਾ ਇੱਕ ਮੈਂ ਦੇਖ ਰਿਹਾ ਸੀ ਕੁਲਦੀਪ ਧਾਲੀਵਾਲ, ਉਹ ਤਾਂ ਇਹ ਕਹਿ ਰਿਹਾ ਸੀਗਾ ਕਿ ਜੀ ਹੁਣ ਐਨਡੀਪੀਐਸ ਕੇਸ ਵਿੱਚ ਬਹੁਤ ਅੱਗੇ ਖੁਲਾਸੇ ਹੋਣਗੇ ਤੇ ਐਨਡੀਪੀਐਸ ਕੇਸ ਵਿੱਚ ਇਹਨਾਂ ਦੀ ਐਂਟੀਸਿਪੇਟਰੀ ਬੇਲ ਰੱਦ ਹੋ ਗਈ, ਆਪੇ ਹੀ ਪਾਤੀ, ਆਪੇ ਹੀ ਲੈ ਲਈ। ਦੋਸਤੋ ਦੇਖੋ, ਜਦੋਂ ਵੀ ਕੋਈ ਸਰਕਾਰ ਨਾਲ ਤੁਸੀਂ ਲੜਦੇ ਹੋ ਤੇ ਉਹਦੀ ਕੀਮਤ ਅਦਾ ਕਰਨੀ ਪੈਂਦੀ ਆ। ਮੇਰੇ ਤੇ ਪੰਜ ਮੁਕੱਦਮੇ ਕੀਤੇ ਨੇ ਝੂਠੇ ਭਗਵੰਤ ਮਾਨ ਦੀ ਸਰਕਾਰ ਨੇ, ਪੰਜ। ਕੇਜਰੀਵਾਲ ਤੇ ਸਿਸੋਡੀਆ ਤੇ ਇੱਕ ਇੱਕ ਦੋ ਦੇ ਵਿੱਚ, ਦੋ ਦੋ ਵਿੱਚ ਹੀ ਰੋ ਪਏ ਨੇ, ਚੀਕਾਂ ਮਾਰਦੇ ਨੇ। ਔਰ ਜਦੋਂ ਮੈਨੂੰ ਐਨਡੀਪੀਐਸ ਕੇਸ ਵਿੱਚ ਬੇਲ ਮਿਲ ਰਹੀ ਸੀ ਸ਼ਾਇਦ 15 ਜਨਵਰੀ 2024 ਨੂੰ, ਪੰਜਵਾਂ ਮੁਕੱਦਮਾ ਉਦਣੇ ਦਰਜ ਕੀਤਾ ਸੁਭਾਨਪੁਰ ਪੁਲਿਸ ਸਟੇਸ਼ਨ 2 ਵਜੇ ਤੜਕੇ ਖੁਲਾ ਕੇ ਕਿ ਖਹਿਰੇ ਨੇ ਜੇਲ੍ਹ 'ਚ ਬੈਠੇ ਨੇ ਵਿਟਨੈਸਸ ਨੂੰ, ਗਵਾਹਾਂ ਨੂੰ ਧਮਕਾਇਆ ਤੇ ਡਰਾਇਆ ਔਰ ਮੈਨੂੰ 10-15 ਦਿਨ ਹੋਰ ਜੇਲ੍ਹ ਵਿੱਚ ਰੱਖਿਆ ਗਿਆ। ਇਹਦਾ ਮਤਲਬ ਸਾਫ਼ ਹੋ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੇਰੇ ਤੇ ਸ਼ਰੇਆਮ ਬਦਲਾਖੋਰੀ। ਔਰ ਜਿਹੜਾ ਐਨਡੀਪੀਐਸ ਦਾ ਕੇਸ ਵੀ ਆ, ਉਹ 9 ਸਾਲ ਪੁਰਾਣਾ, ਜਿਹਦੇ ਵਿੱਚ ਭਗਵੰਤ ਮਾਨ ਨੇ ਮੇਰੇ ਹੱਕ ਵਿੱਚ ਬਿਆਨ ਦਿੱਤੇ ਨੇ ਕਿ ਖਹਿਰਾ ਦੇ ਖਿਲਾਫ ਬਹੁਤ ਵੱਡੀ ਬਦਲਾਖੋਰੀ ਹੋ ਰਹੀ ਹੈ। ਮੈਂ ਇਸ ਮਸਲੇ ਨੂੰ ਪਾਰਲੀਮੈਂਟ ਵਿੱਚ ਚੁੱਕੂੰਗਾ, ਤੁਸੀਂ ਉਹਦੀ ਵੀਡੀਓ ਸੁਣਨੀ ਹੈ। ਹੁਣ ਜਿਹੜਾ ਇਹ ਅੱਜ ਵਾਲੀ ਮੇਰੀ ਪਟੀਸ਼ਨ ਸੀਗੀ, ਉਹ ਇਹ ਸੀਗੀ ਕਿ ਇੱਕ 2024 ਚ ਇਹਨਾਂ ਨੇ ਇੱਕ ਵਿਜੀਲੈਂਸ ਵਿਭਾਗ ਨੇ ਮੇਰੇ ਖਿਲਾਫ ਇੱਕ ਇਨਕੁਆਇਰੀ ਸ਼ੁਰੂ ਕੀਤੀ ਹੋਈ ਸੀਗੀ ਔਰ ਜਿਹੜਾ ਹੁਣ ਬੀਐਨਐਸ ਦਾ ਲਾਅ ਹੈ, ਜਿਹਨੇ ਆਈਪੀਸੀ ਨੂੰ ਰਿਪਲੇਸ ਕੀਤਾ ਸੈਕਸ਼ਨਸ ਨੇ, ਉਹ ਕਹਿੰਦਾ ਕਿ ਕੋਈ ਵੀ ਇਨਕੁਆਇਰੀ ਇਦਾਂ ਓਪਨ ਐਂਡਡ ਨਹੀਂ ਰੱਖ ਸਕਦੇ ਕਿ ਡੇਢ 2 ਸਾਲ ਤੁਹਾਡੀ ਇਨਕੁਆਇਰੀ ਚੱਲ ਰਹੀ ਜੀ, ਚੱਲ ਰਹੀ ਹੈ ਜੀ। ਤੇ ਮੈਨੂੰ ਇਹ ਸ਼ੁਬਾ ਸੀਗਾ ਕਿ ਮੈਨੂੰ ਹੁਣ ਉਸ ਵਿਜੀਲੈਂਸ ਦੀ ਇਨਕੁਆਇਰੀ ਦੇ ਆਧਾਰ ਦੇ ਉੱਤੇ ਇੱਕ ਹੋਰ ਝੂਠੇ ਪਰਚੇ ਵਿੱਚ ਅਰੈਸਟ ਕਰਨਗੇ। ਹਾਈ ਕੋਰਟ ਜਾਣਾ, ਕੋਈ ਵੀ ਲੀਗਲ ਰਿਲੀਫ ਲੈਣੀ ਮੇਰਾ ਆਪਣਾ ਇੱਕ ਲੈਜਿਟਿਮੇਟ ਰਾਈਟ ਆ ਤੇ ਅਸੀਂ ਹਾਈ ਕੋਰਟ ਪਟੀਸ਼ਨ ਪਾਤੀ ਕਿ ਜੀ ਸਾਨੂੰ ਖਦਸ਼ਾ ਕਿ ਆਹ ਜਿਹੜੀ ਇੱਕ ਇਨਕੁਆਇਰੀ ਚੱਲ ਰਹੀ ਹੈਗੀ ਹੈ ਵਿਜੀਲੈਂਸ ਦੀ, ਇਹਦੇ 'ਚ ਮੈਨੂੰ ਇਹ ਬਦਲਾਖੋਰੀ ਦੇ ਤਹਿਤ ਅਰੈਸਟ ਕਰ ਸਕਦੇ ਨੇ। ਜਿਹੜਾ ਜਸਟਿਸ ਮਿਸਟਰ ਦਹੀਆ ਨੇ ਐਮਪੀ ਐਮਐਲਏ ਦਾ ਬੈਂਚ ਆ, ਇੱਕ ਹੀ ਬੈਂਚ ਆ ਜਿਹੜਾ ਐਮਪੀ ਤੇ ਐਮਐਲਏ ਦੇ ਕੇਸ ਹੁੰਦੇ ਆ, ਉਹਨਾਂ ਦਾ ਆਰਡਰ ਹੈ। ਤੁਸੀਂ ਪਹਿਲਾਂ ਇੱਕ ਵਾਰੀ ਆਰਡਰ ਤੇ ਡੇਟ ਦੇਖ ਲਓ, 13 ਅਗਸਤ, ਔਰ ਇਹ ਆਰਡਰ ਤੇ ਨਿਗਾਹ ਮਾਰੋ। ਮੈਂ ਤੁਹਾਨੂੰ ਥੋੜਾ ਇਹਦੀ ਜਿਸਟ ਵੀ ਸਮਝਾ ਦਿੰਦਾ ਵਾਂ। ਆ ਅਗਲਾ ਪੇਜ ਵੀ ਇਸ ਆਰਡਰ ਦਾ, ਉਹਨੂੰ ਵੀ ਮੈਂ ਹਾਈਲਾਈਟ ਕੀਤਾ ਰੈਲੇਵੈਂਟ ਪੋਰਸ਼ਨ ਨੂੰ।
ਇੱਕ ਵਾਰ ਤੁਸੀਂ ਇਸ ਆਰਡਰ ਤੇ ਇੱਕ ਵਾਰੀ ਜਸਟ ਸਕਰੋਲ ਕਰ ਲਓ ਤਾਂ ਕਿ ਤੁਸੀਂ ਅੱਛੇ ਤਰੀਕੇ ਦੇ ਨਾਲ ਆਪ ਵੀ ਪੜ੍ਹ ਸਕੋ। ਹੁਣ ਇਸ ਆਰਡਰ ਵਿੱਚ ਕੀ ਹੋਇਆ ਕਿ ਜਦੋਂ ਸਵੇਰੇ ਸਾਡਾ ਕੇਸ ਲੱਗਿਆ ਤਾਂ ਜਿਹੜਾ ਸਰਕਾਰੀ ਵਕੀਲ ਸੀ, ਐਡੀਸ਼ਨਲ ਐਡਵੋਕੇਟ ਜਨਰਲ ਪੇਸ਼ ਹੋਇਆ। ਉਹਨੂੰ ਜੱਜ ਸਾਹਿਬ ਨੇ ਪੁੱਛਿਆ ਕਿ ਆਹ ਪਟੀਸ਼ਨਰ ਦੀ ਇੱਕ ਵਿਊ ਪੁਆਇੰਟ ਹੈ ਕਿ ਤੁਸੀਂ ਕੋਈ ਪੁਰਾਣੀ ਇਨਕੁਆਇਰੀ ਚਲਾ ਰਹੇ ਹੋ ਡਿਸਪ੍ਰੋਪੋਰਸ਼ਨੇਟ ਐਸੈਟਸ ਦੀ, ਡੀਏ ਦੀ, ਜਿਵੇਂ ਬਾਕੀ ਲੀਡਰਸ ਨੂੰ ਫੜਦੇ ਨੇ, ਤੇ ਇਹਦੇ ਬਾਰੇ ਤੁਹਾਡਾ ਕੀ ਸਟੈਂਡ ਹੈ? ਉਹ ਕਹਿੰਦਾ ਜੀ ਕਿ ਹਾਂ, ਇਨਕੁਆਇਰੀ ਹੈ 2024 ਦੀ, ਲੇਕਿਨ ਨਾ ਤਾਂ ਅਸੀਂ ਇਹਨਾਂ ਨੂੰ ਕੋਈ ਨੋਟਿਸ ਦਿੱਤਾ ਜੀ ਮਿਸਟਰ ਖਹਿਰਾ ਨੂੰ, ਤੇ ਨਾ ਕੋਈ ਸਾਨੂੰ ਇਹਨਾਂ ਨੂੰ ਕੋਈ ਅਰੈਸਟ ਕਰਨ ਦੀ ਕੋਈ ਹਲੇ ਕੋਈ ਕਿਸੇ ਤਰ੍ਹਾਂ ਦੀ ਸਰਕਾਰ ਦੀ ਕੋਈ ਯੋਜਨਾ ਹੈ। ਐਗਜ਼ੈਕਟ ਵਰਡ ਤੁਹਾਨੂੰ ਪੜ੍ਹ ਦਿੰਦਾ ਮੈਂ। ਉਹ ਕਹਿੰਦਾ, "Learned State Counsel does not dispute that an inquiry is pending against the petitioner," ਯਾਨੀ ਕਿ ਮੈਂ ਇੱਕ ਪਟੀਸ਼ਨ, ਕਹਿੰਦਾ ਇਨਕੁਆਇਰੀ ਹੈਗੀ ਆ, "but contends that there is no apprehension of his arrest as of now, nor has the vigilance issued any notice to him to join investigation." ਯਾਨੀ ਕਿ ਵਿਜੀਲੈਂਸ ਨੇ ਮੈਨੂੰ ਕੋਈ ਨੋਟਿਸ ਨਹੀਂ ਦਿੱਤਾ ਤੇ ਨਾ ਕੋਈ arrest. "In view thereof, learned counsel for petitioner does not press the petition," ਮੰਨ ਕੇ ਸਾਡਾ ਵਕੀਲ, "and the petition is disposed of as such." ਹਾਂ, disposed of, dismissed ਨਹੀਂ, disposed of। ਔਰ ਜਸਟਿਸ ਦਾ ਨਾਮ ਲਿਖਿਆ ਥੱਲੇ। ਔਰ ਪਹਿਲਾਂ ਉਹਨਾਂ ਨੇ ਫੈਕਟਸ ਜਿਹੜੇ ਦਿੱਤੇ ਨੇ, ਉਹ ਵੀ ਬੜੇ ਇੰਟਰਸਟਿੰਗ ਆ। The apprehension is evident on account of the fact that the petitioner, being an opposition MLA, ਮੇਰੇ ਮੁਤੱਲਕ ਕਿਹਾ ਜਾ ਰਿਹਾ, ਹਾਈ ਕੋਰਟ ਨੇ ਰਿਕਾਰਡ ਕਰਾਇਆ ਹੈ, has been opposing various acts of omission and commission on the part of the state government and more particularly the chief minister. ਮਤਲਬ ਕਿਉਂਕਿ ਖਹਿਰਾ ਸਰਕਾਰ ਦੇ ਜਿਹੜੇ ਧਾਂਦਲੀਆਂ ਕਰਦੇ ਨੇ, ਉਹਨਾਂ ਸਾਰੇ ਮਸਲਿਆਂ ਨੂੰ ਉਹ ਉਜਾਗਰ ਕਰਦਾ ਵਾ ਔਰ ਖਾਸ ਤੌਰ ਤੇ ਚੀਫ ਮਿਨਿਸਟਰ, ਕਿਉਂਕਿ ਪਿੱਛੇ ਰੀਸੈਂਟਲੀ ਤੁਹਾਨੂੰ ਸਭ ਨੂੰ ਪਤਾ ਕਿ 144 ਟੋਯੋਟਾ ਹਾਈਲੈਕਸ ਦੀਆਂ ਗੱਡੀਆਂ ਬਤੌਰ ਹੋਮ ਮਿਨਿਸਟਰ ਭਗਵੰਤ ਮਾਨ ਨੇ ਖਰੀਦੀਆਂ, ਡੀਜੀਪੀ ਦੇ ਨਾਮ ਤੇ ਬਿਲਿੰਗ ਸੀਗੀ ਔਰ ਅਸੀਂ ਬਹੁਤ ਕੰਪਲੇਂਟਸ ਕੀਤੀਆਂ, ਡੀਜੀਪੀ ਨੂੰ ਖੁਦ ਕੀਤੀ, ਈਡੀ, ਸੀਬੀਆਈ, ਸਾਰੇ ਗਵਰਨਰ ਨੂੰ, ਕਿ ਇਹਦੀ ਜਾਂਚ ਤਾਂ ਕਰਾਓ ਕਿ ਇੱਕ ਜਦੋਂ ਆਦਮੀ ਟੋਯੋਟਾ ਦੀ ਇੱਕ ਗੱਡੀ ਲੈਂਦਾ, ਉਹਨੂੰ 10 ਤੋਂ 15 ਲੱਖ ਰੁਪਏ ਕਮਿਸ਼ਨ ਡਿਸਕਾਊਂਟ ਮਿਲਦਾ। ਇਹਨਾਂ ਨੇ 144 ਲਈਆਂ ਤੇ ਇਹਨਾਂ ਨੇ ਡਿਸਕਾਊਂਟ ਲਿਆ ਹੀ ਨਹੀਂਗਾ। ਮਤਲਬ ਲਿਆ ਤਾਂ ਹੈ, ਫੁੱਲ ਪੈਸਾ ਤੁਹਾਡੇ ਸਰਕਾਰ ਦਾ, ਲੋਕਾਂ ਦਾ ਦੇ ਕੇ ਤੇ ਮੁੜ ਕੇ ਕਮਿਸ਼ਨ ਖਾਦਾ, ਕਿਕ ਬੈਕ ਕਮਿਸ਼ਨ ਖਾਦਾ। ਹੁਣ ਇਹਨਾਂ ਨੂੰ ਬਹੁਤ ਚੁੱਭੀ ਉਹ ਗੱਲ। ਉਦਣ ਦੇ ਇਹ ਮਨਸੂਬੇ ਬਣਾ ਰਹੇ ਸੀ ਕਿ ਤੇ ਆਫਟਰ ਆਲ ਪੁਲਿਸ ਦੇ ਵਿੱਚ ਸਾਡੇ ਵੀ ਸੋਰਸਸ ਨੇ, ਜਿਹੜੇ ਲੋਕ ਸਾਡੇ ਨਾਲ ਹਮਦਰਦੀ, ਐਕਚੁਅਲੀ ਕੀ ਸਾਰੀ ਸਰਕਾਰ ਦੇ ਅਫਸਰਸ਼ਾਹੀ ਸਾਡੇ ਨਾਲ ਹਮਦਰਦੀ ਕਰਦੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਔਰ ਉਹ ਸਾਨੂੰ ਇਤਲਾਹ ਕਰਦੇ ਕਿ ਤੁਸੀਂ ਥੋੜਾ ਬਚਾਅ ਰੱਖਣਾ, ਇਹ ਤੁਹਾਨੂੰ ਕਿਸੇ ਇੱਕ ਛੇਵੇਂ ਝੂਠੇ ਮੁਕੱਦਮੇ ਵਿੱਚ ਅਰੈਸਟ ਕਰਨਗੇ। ਤੇ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਆਹ ਜਿਹੜੇ ਮੰਤਰੀ ਸੰਤਰੀ ਜੇ ਬੋਲਦੇ ਇਹਨਾਂ ਦੇ ਟਮਾਟਰ ਟਾਈਪ, ਕਦੀ ਆਪਣੀ ਸਰਕਾਰ ਨੂੰ ਪੁੱਛਿਆ ਕਿ ਕਟਾਰੂ ਚੱਕ ਦਾ ਕੀ ਕੀਤਾ ਤੁਸੀਂ? ਸਰਬਜੀਤ ਕੌਰ ਮਾਣੂਕੇ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ? 144 ਟੋਯੋਟਾ ਹਾਈਲੈਕਸ ਗੱਡੀਆਂ ਦਾ ਤੁਸੀਂ ਕੀ ਕੀਤਾ?
ਹੁਣ ਲੈਂਡ ਪੂਲਿੰਗ ਦੇ ਵਿੱਚ ਤੁਸੀਂ ਲੋਕਾਂ ਦੀਆਂ ਜੁੱਤੀਆਂ ਤੋਂ ਡਰਦੇ ਤੁਸੀਂ ਇਹ ਲੈਂਡ ਪੂਲਿੰਗ ਵਾਪਸ ਲਈ, ਤੇ ਜਿਨ੍ਹਾਂ ਲੋਕਾਂ ਨੇ ਸਾਰਿਆਂ ਨੇ ਵਜ਼ਾਹਤ ਕੀਤੀ ਕਿ ਲੈਂਡ ਪੂਲਿੰਗ ਬਹੁਤ ਅੱਛੀ ਆ, ਮੰਤਰੀਆਂ, ਸੰਤਰੀਆਂ, MLA ਨੇ, ਕੀ ਉਹਨਾਂ ਨੂੰ ਜਨਤਕ ਮਾਫੀ ਨਹੀਂ ਮੰਗਣੀ ਚਾਹੀਦੀ? ਜਦ ਮੈਂ ਇਹ ਗੱਲਾਂ ਕਰਦਾ ਸਾਰੀਆਂ ਤਾਂ ਇਹਨਾਂ ਨੂੰ ਬਹੁਤ ਚੁੱਭਦੀਆਂ ਨੇ, ਤਾਂ ਚੁੱਭ ਲੈਣ। ਔਰ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਸੀਗਾ ਕਿ ਮੈਂ ਦੇਖੋ ਗੱਲ ਇਹ ਆ ਕਿ ਕੋਈ ਵੀ ਜਦੋਂ ਤੁਸੀਂ ਕਿਸੇ ਨਿਜ਼ਾਮ ਦੇ ਉਲਟ ਚੱਲਣਾ ਵਾ, ਉਹਦੀ ਕੀਮਤ ਅਦਾ ਕਰਨੀ ਪੈਂਦੀ। ਉਹ ਕੀਮਤ ਮੈਂ ਅਦਾ ਕੀਤੀ ਆ ਪਹਿਲਾਂ ਪੰਜ ਝੂਠੇ ਮੁਕੱਦਮਿਆਂ ਵਿੱਚ। ਅਗਰ ਕੋਈ ਛੇਵਾਂ ਵੀ ਕਰਨਗੇ, ਅਗਰ ਕੋਈ ਚੋਰੀ ਚੋਰ ਦਰਵਾਜ਼ੇ ਰਾਹੀਂ ਮੈਨੂੰ ਅਰੈਸਟ ਵੀ ਕਰਨਗੇ, ਤਾਂ I do not bother. ਔਰ ਦੂਜੇ ਪਾਸੇ ਕੇਜਰੀਵਾਲ ਤੇ ਸਿਸੋਡੀਆ ਕੀ ਚੀਕਾਂ ਮਾਰਦੇ ਨੇ ਜਦੋਂ ਉਹਨਾਂ ਨੂੰ ਬੀਜੇਪੀ ਦੀ ਈਡੀ ਤੇ ਸੀਬੀਆਈ ਅਰੈਸਟ ਕਰਦੀ, "हमारे साथ धोखाधड़ी हो रही है, हमारे साथ ਬਦਲਾਖੋਰੀ ਹੋ ਰਹੀ ਹੈ।" ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ ਆਪਣੇ ਵਿਰੋਧੀਆਂ ਨਾਲ? Much more than what the BJP does to you in the center. ਤੁਹਾਡਾ ਮਤਲਬ ਹੈ ਕਿ ਜੋ ਬੀਜੇਪੀ ਦੀ ਕਾਰਜਸ਼ੈਲੀ ਆ, ਉਹਦੇ ਨਾਲੋਂ ਵੱਧ ਤੁਸੀਂ ਬਦਲਾਖੋਰ ਬੰਦੇ ਹੋ। ਇਸ ਕਰਕੇ ਮੇਰਾ ਇਹ ਫਰਜ਼ ਸੀਗਾ ਕਿ ਮੈਂ ਤੁਹਾਨੂੰ ਅੱਜ ਹਾਈ ਕੋਰਟ ਦਾ ਆਰਡਰ ਪਬਲਿਕ ਡੋਮੇਨ 'ਚ ਲਿਆ ਦਿਆਂ ਔਰ ਸਾਰਾ ਤੁਹਾਨੂੰ ਅੱਛੀ ਤਰ੍ਹਾਂ ਮੈਂ ਪੜ੍ਹਾਤਾ, ਦਿਖਾਤਾ। ਔਰ ਮੈਨੂੰ ਬੜਾ ਦੁੱਖ ਹੈ ਕਿ ਮੀਡੀਆ ਜਿਹੜਾ, ਨਾਲੇ ਕਹਿੰਦੇ ਅਸੀਂ ਸਾਡਾ ਜੀ ਚੌਥਾ ਪਿੱਲਰ ਹੈ ਮੀਡੀਆ ਡੈਮੋਕ੍ਰੇਸੀ ਦਾ। ਕਾਹਦਾ ਚੌਥਾ ਪਿੱਲਰ ਯਾਰ? ਤੁਸੀਂ ਇੰਨਾ ਝੂਠ ਬੋਲਦੇ ਹੋ, ਇੰਨਾ ਜ਼ਿਆਦਾ ਕੈਰੈਕਟਰ ਅਸੈਸੀਨੇਸ਼ਨ ਕਰਦੇ ਹੋ ਬੰਦਿਆਂ ਦੀ। ਔਰ ਮੈਂ ਕੱਲ ਸਵੇਰੇ ਇੱਕ ਸਾਡਾ ਡੈਫੇਮੇਸ਼ਨ ਨੋਟਿਸ ਜਿਹੜਾ ਸਾਰੇ ਮੀਡੀਆ, ਜਿਹੜੇ ਜਿਹੜੇ ਮੀਡੀਆਜ਼ ਨੇ, ਜਿਹੜਾ ਖਾਸ ਤੌਰ ਤੇ ਰੋਜ਼ਾਨਾ ਸਪੋਕਸਮੈਨ, pro Punjab TV, daily post TV, news 18 channel ਅਤੇ ਹੋਰ ਇਹਨਾਂ ਦੇ ਜਿਹੜੇ ਇਦਾਂ ਦੇ ਬਕਾਊ ਟਾਈਪ, ਸੌਰੀ ਟੂ ਸੇ, ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ। ਤੁਹਾਡਾ ਕੰਮ ਹੈ ਯਾਰ ਕਿ ਤੁਸੀਂ ਲੋਕਾਂ ਨੂੰ ਸੱਚੀ ਖਬਰ ਸੁਣਾਉਣਾ। ਤੁਸੀਂ ਤਾਂ ਸੱਚ ਦੀ ਬਜਾਏ, ਹਾਈ ਕੋਰਟ ਦਾ ਆਰਡਰ ਤਾਂ ਮੈਨੂੰ ਮਿਲਿਆ ਹੁਣ ਜੀ, ਸ਼ਾਮੀ ਅਪਲੋਡ ਹੋਇਆ ਇੰਟਰਨੈਟ ਤੇ ਕੋਈ 6 ਵਜੇ ਤੋਂ ਬਾਅਦ। ਮੈਨੂੰ ਹੁਣ ਆਰਡਰ ਮਿਲਦਾ ਵਾ ਤੇ ਇਹ ਸਵੇਰੇ 10:15 ਵਜੇ ਚਲਾਉਣ ਲੱਗ ਜਾਂਦੇ, ਖਹਿਰੇ ਨੂੰ ਝਟਕਾ, ਖਹਿਰੇ ਨੂੰ ਝਟਕਾ। ਇਹ ਕੋਈ ਤਰੀਕਾ ਹੈ? ਮੀਡੀਆ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਯਾਰ ਤੁਸੀਂ ਤਾਂ ਫਿਰ ਪੇਡ ਮਰਸਨਰੀਜ਼ ਹੋ ਗਏ ਹੋ। ਇਹਦਾ ਮਤਲਬ ਕੱਲ ਨੂੰ ਸਰਕਾਰ ਤੁਹਾਨੂੰ ਪੈਸੇ ਦੇਵੇਗੀ ਤੇ ਤੁਸੀਂ ਆਪਣੇ ਟੱਬਰ ਦੇ ਵੀ ਖਿਲਾਫ ਉਲਟ ਖਬਰ ਚਲਾ ਸਕਦੇ ਹੋ। ਤੁਸੀਂ ਤਾਂ ਪੁਲਿਸ ਨਾਲੋਂ ਵੀ ਜ਼ਿਆਦਾ ਗਏ ਗੁਜ਼ਰੇ ਨਿਕਲੇ ਹੋ। ਕੱਲ ਨੂੰ ਤੁਸੀਂ ਕੋਈ ਮਤਲਬ ਬਦਨਾਮੀ ਕਰਨੀ, ਤੁਸੀਂ ਆਪਣੇ ਫੈਮਿਲੀ ਮੈਂਬਰਸ ਦੀ ਬਦਨਾਮੀ ਵੀ ਕਰ ਸਕਦੇ just for some little bit of money. ਇੰਨੇ ਕੁ ਪੈਸੇ ਵਾਸਤੇ ਹੈ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਪੇਡ ਮਰਸਨਰੀਜ਼। ਪੰਜਾਬੀ 'ਚ ਹੁਣ ਸ਼ਬਦ ਬੜਾ ਚੁੱਭਣਾ ਇਹਨਾਂ ਨੂੰ, ਇਹਨੂੰ ਕਹਿੰਦੇ ਨੇ ਭਾੜੇ ਦੇ ਟੱਟੂ। Do not become ਭਾੜੇ ਦੇ ਟੱਟੂ, ਪਲੀਜ਼, ਫॉर ਗॉड ਸੇਕ। ਇਸ ਦੇਸ਼ ਵਿੱਚ ਜਿਵੇਂ ਰਾਹੁਲ ਗਾਂਧੀ ਉੱਤੇ ਲੜ ਰਿਹਾ ਵੋਟ ਚੋਰੀ ਦੇ ਮਸਲੇ ਦੇ ਵਿੱਚ, ਵੋਟ ਚੋਰੀ ਕੀਤੀ ਹੈ ਇਹਨਾਂ ਨੇ ਸ਼ਰੇਆਮ। ਮੈਂ ਉਹਨੂੰ ਦਾਤ ਦਿੰਦਾ ਰਾਹੁਲ ਗਾਂਧੀ ਨੂੰ ਕਿ ਜਿਸ ਢੰਗ ਦੇ ਨਾਲ ਉਹ ਲੜਾਈ ਲੜ ਰਿਹਾ ਸਾਰੇ ਦੇਸ਼ ਦੇ ਸਿਸਟਮ ਦੇ ਨਾਲ, ਇਦਾਂ ਮੀਡੀਆ ਨੂੰ ਉਹਦਾ ਵੀ ਸਾਥ ਦੇਣਾ ਚਾਹੀਦਾ। ਤੇ ਜਿਹੜੇ ਲੋਕ ਇੱਥੇ ਸਰਕਾਰ ਦੀ ਕਰਪਟ ਮੈਕੈਨਿਜ਼ਮ ਦੇ ਖਿਲਾਫ ਲੜ ਰਹੇ ਨੇ, ਭ੍ਰਿਸ਼ਟਾਚਾਰ ਦੇ ਤਰੀਕੇਕਾਰ, ਸਕੈਂਡਲ, ਸਕੈਮਸ, ਟੋਯੋਟਾ ਹਾਈਲੈਕਸ ਨਾਲ ਲੜ ਰਹੇ ਨੇ, ਤੁਸੀਂ ਯਾਰ ਉਹਨਾਂ ਦਾ ਸਾਥ ਦਿਓ। ਤੁਸੀਂ ਤਾਂ ਸਰਕਾਰੀ ਅਮਲੇ ਦਾ ਸਾਥ ਦੇਣ ਲੱਗ ਗਏ ਹੋ, ਝੂਠ ਬੁਲਾਉਣ ਲੱਗ ਗਏ ਆ। ਤੁਹਾਨੂੰ ਯਾਦ ਹੋਊਗਾ, ਇੱਕ ਵਾਰੀ ਮੈਂ ਵਿਧਾਨ ਸਭਾ ਚੋਂ ਬਾਹਰ ਨਿਕਲਿਆ ਤੇ ਉੱਥੇ ਮਾਈਕ ਬੜੇ ਸਾਰੇ ਪਏ ਸੀਗੇ। ਮੈਨੂੰ ਪਤਾ ਸੀਗਾ ਕਿ ਮੀਡੀਆ ਜਿਹੜਾ ਉਹ ਤਾਂ ਪੱਖ ਸਰਕਾਰ ਦਾ ਹੀ ਰੱਖਦਾ, ਤੇ ਮੈਂ ਕਿਹਾ ਜੀ ਜਿਹੜੇ ਜਿਹੜੇ ਬਕਾਊ ਮੀਡੀਆ ਨੇ ਉਹ ਪਲੀਜ਼ ਆਪਣੇ ਮਾਈਕ ਚੱਕ ਲਓ। ਸਭ ਤੋਂ ਪਹਿਲਾਂ ਉਹ ਇੱਕ ਮਿਸਟਰ ਕੋਈ ਬਰਾੜ ਸੀਗਾ ਨਿਊਜ਼ 18 ਦਾ, ਉਹਨੇ ਆਪਣਾ ਮਾਈਕ ਆਣ ਕੇ ਚੱਕਿਆ। That means ਇਹਨਾਂ ਦੇ ਮਨ ਵਿੱਚ ਵੀ ਇਹ ਖਦਸ਼ਾ ਤੇ ਚੋਰ ਨੇ ਕਿ ਅਸੀਂ ਵਿਕਾਊ ਮੀਡੀਆ ਹੀ ਆ। ਇਹਨਾਂ ਨੇ ਆਪ ਐਡਮਿਟ ਕੀਤਾ, ਆਪਣੇ ਆਪਣੇ ਮਾਈਕ ਚੱਕ ਕੇ ਲੈ ਗਏ ਉੱਥੋਂ। ਸੋ ਮੇਰੀ ਮੀਡੀਆ ਨੂੰ ਇਹ ਬੇਨਤੀ ਕਹਿ ਲਓ, ਨਸੀਹਤ ਕਹਿ ਲਓ ਕਿ ਇੰਨਾ ਕੁਫਰ ਮਤ ਤੋਲੋ ਯਾਰ, ਉਹ ਦਿਖਾਓ ਜੋ ਅਸਲ ਹੈ ਲੋਕਾਂ ਨੂੰ। ਵਰਨਾ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਘੱਟੋ ਘੱਟ ਇਹਨਾਂ ਦੇ ਮੀਡੀਆ ਤੇ ਭਰੋਸਾ ਨਾ ਕਰੋ। ਜੇ ਮੇਰੇ ਖਿਲਾਫ ਇਦਾਂ ਦੀ ਮਨਘੜਤ ਖਬਰਾਂ ਚਲਾ ਸਕਦੇ, ਇਹ ਦੁਨੀਆ ਜਹਾਨ ਦੇ ਖਿਲਾਫ ਮਨਘੜਤ ਖਬਰਾਂ ਚਲਾ ਸਕਦੇ। ਅਖੀਰ 'ਚ ਫਿਰ ਮੈਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦਾ, ਉਹਨਾਂ ਤੇ ਭਰੋਸਾ ਰੱਖਦਾ ਔਰ ਮੈਂ ਆਪਣਾ ਕੰਮ ਬੇਬਾਕੀ ਔਰ ਇਨਸਾਫ ਪਸੰਦੀ ਦੇ ਨਾਲ ਤੇ ਨਿਡਰਤਾ ਦੇ ਨਾਲ ਆਪਣਾ ਕੰਮ ਜਿਹੜਾ ਉਹ ਕਰਦਾ ਰਹੂੰ। ਇਦਾਂ ਝੂਠੇ ਪਰਚਿਆਂ ਨਾਲ ਤੁਸੀਂ ਮੇਰੀ ਜ਼ੁਬਾਨ ਬੰਦ ਤੇ ਮੇਰੀ ਪੰਜਾਬ ਹਿੱਤ ਦੀ ਐਕਟੀਵਿਟੀ ਬੰਦ ਨਹੀਂ ਕਰਾ ਸਕਦੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।